Saka panja sahib ji ਦਾ ਹਰ ਇੱਕ ਸਿੱਖ ਨੂੰ ਇਸ ਸੱਚ ਦਾ ਪਤਾ ਹੋਣਾ ਚਾਹੀਦਾ, ਕਿਉਂਕਿ ਸਿੱਖਾਂ ਦਾ ਫਰਜ਼ ਬਣਦਾ ਕਿ ਜੇ ਉਹਨਾਂ ਦੇ ਵੱਡਿਆਂ ਨੇ ਜੋ ਇਤਿਹਾਸ ਸਿਰਜਿਆ ਆ, ਉਸ ਇਤਿਹਾਸ ਨੂੰ ਸਾਡੀ ਆਉਣ ਵਾਲੀ ਪੀੜ੍ਹੀ, ਨਵੀਂ ਪੀੜ੍ਹੀ ਜ਼ਰੂਰ ਯਾਦ ਰੱਖੇ। ਕਈ ਵਾਰ ਅਸੀਂ ਕਹਿੰਦੇ ਸਾਡੇ ਕੋਲ ਟਾਈਮ ਨਹੀਂ ਹੈਗਾ, ਅਸੀਂ ਕੋਈ ਚੰਗੀਆਂ ਵੀਡੀਓ ਵੇਖਣ ਤੋਂ ਗੁਰੇਜ਼ ਕਰ ਜਾਂਦੇ ਹਾਂ। ਤੇ ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਬਹੁਤ ਸਾਰੇ ਭੈਣ ਭਰਾ ਆਪਣੇ ਇਤਿਹਾਸਕ ਪੱਖਾਂ ਨੂੰ ਜਾਣਨਾ ਚਾਹੁੰਦੇ ਨੇ, ਭਾਵੇਂ ਉਹ ਥੋੜ੍ਹਾ ਪੜ੍ਹੇ ਹੋਣ ਚਾਹੇ ਬਹੁਤਾ ਪੜ੍ਹੇ ਹੋਣ। ਤੁਸੀਂ ਸਭ ਜਾਣਦੇ ਹੋ ਕਿ ਪੰਜਾ ਸਾਹਿਬ ਦੇ ਵਿੱਚ ਇੱਕ ਸਾਕਾ ਵਰਤਿਆ ਸੀ, ਜਦੋਂ ਸਿੱਖਾਂ ਨੇ ਹਸਨ ਅਬਦਾਲ ਰੇਲਵੇ ਸਟੇਸ਼ਨ ਤੇ ਚੱਲਦੀ ਰੇਲ ਗੱਡੀ ਨੂੰ ਆਪਣੇ ਅਗਾੜੀ ਛਾਲਾਂ ਮਾਰ ਕੇ ਉਸ ਚੱਲਦੀ ਗੱਡੀ ਨੂੰ ਰੋਕ ਕੇ ਇੱਕ ਨਵਾਂ ਇਤਿਹਾਸ ਜਿਹੜਾ ਹੈ ਵਿਸ਼ਵ ਸਿਰਜ ਦਿੱਤਾ ਸੀ, ਜਿਹਦੇ ਪਿਛੋਕੜ ਬਹੁਤ ਹੀ ਵੱਡਾ ਆ। ਉਸ ਪਿਛੋਕੜ ਵੱਲ ਹਰ ਇੱਕ ਸਿੱਖ ਨੂੰ ਜ਼ਰੂਰ ਜਾਣਨਾ ਚਾਹੀਦਾ। ਤੁਸੀਂ ਸਭ ਜਾਣਦੇ ਹੋ ਕਿ ਤੀਹ ਅਕਤੂਬਰ ਉੱਨੀ ਸੌ ਬਾਈ ਤੋਂ ਪਹਿਲਾਂ ਦੋ ਵੱਡੇ ਮਸਲੇ ਖੜ੍ਹੇ ਹੋਏ ਸਨ, ਜਿਹ 'ਚ ਸਾਕਾ ਨਨਕਾਣਾ ਸਾਹਿਬ ਤੇ ਗੁਰੂ ਕੇ ਬਾਗ ਦਾ ਮੋਰਚਾ। ਇਹ ਦੋਨੋਂ ਮੋਰਚਿਆਂ ਦਾ ਸੰਬੰਧ ਗੁਰਦੁਆਰਾ ਸਾਹਿਬ ਨੂੰ ਆਜ਼ਾਦ ਕਰਾਉਣ ਦੇ ਨਾਲ ਸੀ। ਤੁਸੀਂ ਇਹ ਵੀ ਜਾਣਦੇ ਹੋ ਕਿ ਨਨਕਾਣਾ ਸਾਹਿਬ ਵਿੱਚ ਜਿਹੜਾ ਸੀ ਉੱਥੇ ਪਹਿਲਾਂ ਸਾਧੂ ਰਾਮ ਇੱਕ ਕਾਬਜ ਸੀ। ਸਾਧੂ ਰਾਮ ਦਾ ਅਗਾੜੀ ਚੇਲਾ ਜਿਹੜਾ ਸੀ ਹਰਭਗਤ ਨਰਾਇਣ, ਨਰਾਇਣ ਦਾਸ, ਉਹ ਕਾਬਜ ਸੀ। ਇਸੇ ਤਰ੍ਹਾਂ ਗੁਰੂ ਕੇ ਬਾਗ ਦੇ ਵਿੱਚ ਸੁੰਦਰ ਦਾਸ ਕਾਬਜ ਸੀ। ਇਹ ਤਿੰਨੋਂ ਇਹ ਤਿੰਨੇ ਜਿਹੜੇ ਲੋਕ ਸਨ ਜਾਂ ਦੋਵੇਂ ਲੋਕ ਸਨ, ਇਹ ਗੈਰ ਸਿੱਖ ਸਨ, ਗੈਰ ਮੁਸਲਮਾਨ ਸਨ, ਇਹ ਹਿੰਦੂ ਪਰਿਵਾਰ ਨਾਲ ਜੁੜੇ ਹੋਏ ਲੋਕ ਸਨ। ਉਸ ਸਮੇਂ ਬਹੁਤ ਸਾਰੇ ਮਹੰਤ ਜਿਹੜੇ ਸਨ ਬਹੁਤ ਚੰਗੇ ਵੀ ਸਨ, ਅੱਜ ਵੀ ਬਹੁਤ ਸਾਰੇ ਮਹੰਤ ਚੰਗੇ ਨੇ, ਲੇਕਿਨ ਇਹ ਜਿਹੜੇ ਮਹੰਤ ਸਨ ਇਹ ਬਹੁਤ ਮਾੜੇ ਸਨ। ਬੇਸ਼ੱਕ ਹਰ ਧਰਮ ਦੇ ਵਿੱਚ ਲੋਕ ਬਹੁਤ ਗਿਣਤੀ ਚੰਗੇ ਹੁੰਦੇ ਨੇ, ਲੇਕਿਨ ਜਿਹੜੇ ਮਾੜੇ ਉਹਨਾਂ ਨੂੰ ਤਾਂ ਮਾੜਾ ਹੀ ਕਿਹਾ ਜਾ ਸਕਦਾ ਨਾ। ਹੁਣ ਜਿਵੇਂ ਸਿੱਖ ਕੋਈ ਸਿੱਖ ਕਿਸੇ ਮੰਦਿਰ ਤੇ ਜਾ ਕੇ ਕਬਜ਼ਾ ਕਰ ਲਵੇ ਜਾਂ ਕਿਸੇ ਮਸਜਿਦ ਤੇ ਕਬਜ਼ਾ ਕਰ ਲਵੇ, ਫਿਰ ਅਗਲਿਆਂ ਲੱਤਾਂ ਬਾਹਾਂ ਤੇ ਵੱਢਣੀਆਂ ਹੀ ਆ ਨਾ, ਫਿਰ ਇਹਦੇ ਵਿੱਚ ਦੂਜਿਆਂ ਦਾ ਕੀ ਕਸੂਰ? ਕਸੂਰ ਤੇ ਉਹਦਾ ਨਾ ਜਿਹਨੇ ਜਾ ਕੇ ਕਬਜ਼ਾ ਕੀਤਾ। ਜਦੋਂ ਸੁੰਦਰ ਦਾਸ ਦਾ ਗੁਰੂ ਕੇ ਬਾਗ ਦੇ ਵਿੱਚ ਉਹ ਸਿੱਖ ਹੀ ਨਹੀਂ ਹੈਗਾ, ਉਹਦਾ ਸਿੱਖ ਧਰਮ ਨਾਲ ਕੋਈ ਸੰਬੰਧ ਹੀ ਨਹੀਂ, ਤੇ ਉਹ ਜੋ ਉੱਥੇ ਪੰਗਾ ਲਵੇਗਾ ਫਿਰ ਸਿੱਖਾਂ ਨੇ ਉਹਦੀਆਂ ਲੱਤਾਂ ਤੇ ਵੱਢਣੀਆਂ ਹੀ ਆ ਨਾ, ਉਹਨੂੰ ਗੱਡੀ ਤੇ ਚਾੜ੍ਹਨਾ ਹੀ ਆ। ਇਸੇ ਤਰ੍ਹਾਂ ਹੀ ਨਨਕਾਣਾ ਸਾਹਿਬ ਦੇ ਵਿੱਚ ਜਿਹੜਾ ਸੀ ਹਰਭਗਤ ਨਰਾਇਣ, ਜੇ ਉਹ ਇਹ ਕੰਮ ਕਰਦਾ ਸੀ ਤਾਂ ਬੁਰੇ ਕਰਮ ਕਰਦਾ ਸੀ, ਉਹਨਾਂ ਨੂੰ ਮਾਰਨਾ ਤਾਂ ਫਿਰ ਸਿੱਖਾਂ ਦਾ ਫਰਜ਼ ਸੀ। ਹੁਣ ਸਵਾਲ ਖੜ੍ਹਾ ਇਹ ਹੁੰਦਾ ਕਿ ਉੱਥੇ ਕਾਬਜ਼ ਕਿੱਦਾਂ ਹੋ ਗਏ? ਤੁਸੀਂ ਸਭ ਜਾਣਦੇ ਹੋ ਕਿ ਜਦੋਂ ਸਿੱਖਾਂ ਦਾ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਜੀ ਦਾ, ਉਹਨਾਂ ਨੇ ਬਹੁਤ ਸਾਰੀ ਜ਼ਮੀਨ ਤੇ ਧਨ ਦੌਲਤ ਜਿਹੜੀ ਹੈ ਇਤਿਹਾਸਕ ਸਥਾਨਾਂ ਦੇ ਨਾਲ ਲਾ ਦਿੱਤੀ ਸੀ। ਇਹ ਧਨ ਦੌਲਤ ਬਹੁਤ ਜ਼ਿਆਦਾ ਸੀ ਤੇ ਜਦੋਂ ਸਿੱਖ ਰਾਜ ਅੰਗਰੇਜ਼ਾਂ ਨੇ ਸੰਧੀਆਂ ਕਰਕੇ ਜਾਂ ਕੁਛ ਗਲਤੀਆਂ ਕਰਕੇ ਉਹ ਕਾਬਜ਼ ਹੋ ਗਏ ਸੰਧੀਆਂ ਦੇ ਰਾਹੀਂ, ਤਾਂ ਫਿਰ ਉਹਨਾਂ ਨੇ ਇਹਨਾਂ ਤੇ ਮਹੰਤ ਵਾੜ ਦਿੱਤੇ ਉਸ ਸਮੇਂ ਦੇ। ਅੱਜ ਦੇ ਮਹੰਤਾਂ ਨਾਲ ਇਸ ਵੀਡੀਓ ਦਾ ਕੋਈ ਸੰਬੰਧ ਨਹੀਂ ਹੈਗਾ। ਉਸ ਸਮੇਂ ਦੇ ਜਿਹੜੇ ਉਹ ਮਹੰਤ ਸੀ, ਜਿਹਨੇ ਸੁੰਦਰਦਾਸ ਸੀ ਗੁਰੂ ਕੇ ਬਾਗ ਦਾ, ਤਾਂ ਇਸੇ ਤਰ੍ਹਾਂ ਹੀ ਨਨਕਾਣਾ ਸਾਹਿਬ ਦੇ ਵਿੱਚ ਜਿਹੜਾ ਸੀ ਨਰਾਇਣ ਦਾਸ, ਇਹ ਕਾਬਜ਼ ਸੀ। ਫਿਰ ਇਹਨਾਂ ਨੇ ਉੱਥੇ ਬਹੁਤ ਬੁਰੇ ਕੰਮ ਕੀਤੇ, ਭੈੜੀਆਂ ਗੱਲਾਂ ਕਰਨੀਆਂ, ਸਿੱਖਾਂ ਨੂੰ ਉੱਥੋਂ ਦੀ ਸੇਵਾ ਸੰਭਾਲ ਨਾ ਦੇਣੀ। ਫਿਰ ਸਿੱਖਾਂ ਨੇ ਉੱਨੀ ਸੌ ਵੀਹ ਦੇ ਵਿੱਚ ਇੱਕ ਲਹਿਰ ਖੜ੍ਹੀ ਕੀਤੀ, ਸਿੱਖ ਲਹਿਰ। ਉਸ ਸਿੱਖ ਲਹਿਰ ਨੇ ਫਿਰ ਇਹਨਾਂ ਦੋਨਾਂ ਦੁਸ਼ਟਾਂ ਨੂੰ ਮੌਤ ਦੇ ਘਾਟ ਵੀ ਉਤਾਰਿਆ। ਤੇ ਇਹ ਜਦੋਂ ਇਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਤੇ ਜਿਹੜਾ ਗੁਰੂ ਕੇ ਬਾਗ ਦਾ ਮੋਰਚਾ ਸੀ, ਉਹਦੇ ਵਿੱਚ ਗੁਰਦੁਆਰਾ ਸਾਹਿਬ ਤਾਂ ਕਾਬਜ਼ ਹੋ ਗਏ, ਲੇਕਿਨ ਜਿਹੜਾ ਲੰਗਰ ਹਾਲ ਸੀ, ਜਿਹੜਾ ਗੁਰੂ ਕੇ ਬਾਗ ਦਾ, ਜਿੱਥੇ ਗੁਰੂ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਹੁਣਾਂ ਨੇ ਜਿੱਥੇ ਰੁੱਖ ਲਾਏ ਸਨ, ਉਸ ਥਾਂ ਦਾ ਲੱਕੜਾਂ ਦਾ ਕਬਜ਼ਾ ਨਹੀਂ ਸੀ ਮਿਲ ਰਿਹਾ। ਫਿਰ ਸਿੱਖ ਉੱਥੇ ਜਾਂਦੇ ਸਨ ਤੇ ਸਰਕਾਰ ਜਿਹੜੀ ਅੰਗਰੇਜ਼ ਸਰਕਾਰ ਤੇ ਅੱਗੇ ਸਿੱਖਾਂ ਨਾਲ ਵਿਰੋਧੀ ਸੀ, ਤਾਂ ਉਹ ਬਹੁਤ ਸਾਰੇ ਸਿੱਖਾਂ ਨੂੰ ਫੜ ਕੇ ਦੂਰ ਦੂਰ ਜੇਲ੍ਹਾਂ 'ਚ ਭੇਜ ਦਿੰਦੀ ਸੀ ਤੇ ਸਿੱਖਾਂ ਨੇ ਵੱਖ-ਵੱਖ ਜੇਲ੍ਹਾਂ 'ਚ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ। ਫਿਰ ਕੁਝ ਸਿੱਖਾਂ ਨੇ ਅਰਦਾਸ ਕੀਤੀ ਕਿ ਅਸੀਂ ਉਹਨਾਂ ਨੂੰ ਤੱਕ ਲੰਗਰ ਪਹੁੰਚਾਉਣਾ ਆ। ਜੇ ਲੰਗਰ ਪਹੁੰਚਾਉਣ ਦੇ ਲਈ ਫਿਰ ਉਹ ਰੇਲਵੇ ਰਾਹੀਂ ਹੀ ਜਾ ਸਕਦੇ ਸੀ ਜਾਂ ਕੋਈ ਹੋਰ ਸਾਧਨ, ਤੇ ਜਿਹੜੀ ਰੇਲ ਜਾਣੀ ਸੀ ਤਾਂ ਉਹਦੇ ਵਿੱਚ ਕੁਝ ਸਿੱਖ ਜਿਹੜੇ ਹੀ ਗ੍ਰਿਫਤਾਰ ਕਰਕੇ ਜਾ ਰਹੇ ਸੀ, ਕੁਝ ਇਤਿਹਾਸਕਾਰਾਂ ਦਾ ਵਿਚਾਰ ਆ। ਤੇ ਸਿੱਖਾਂ ਨੇ ਅਰਦਾਸ ਕੀਤੀ ਕਿ ਇਹਨਾਂ ਨੂੰ ਲੰਗਰ ਵੀ ਖਵਾਉਣਾ ਆ ਤੇ ਦੂਜਿਆਂ ਤੱਕ ਵੀ ਪਹੁੰਚਾਉਣਾ। ਤੇ ਜਦੋਂ ਅੰਗਰੇਜ਼ਾਂ ਨੂੰ ਇਹ ਗੱਲ ਦੱਸੀ ਗਈ ਤਾਂ ਅੰਗਰੇਜ਼ਾਂ ਨੇ ਕਿਹਾ ਕਿ ਅਸੀਂ ਰੇਲ ਨਹੀਂ ਰੁਕਣ ਦੇਣੀ, ਰੇਲ ਸਿੱਧੀ ਜਾਊਗੀ। ਫਿਰ ਕੁਝ ਲੋਕ, ਕੁਝ ਸਿੱਖਾਂ ਨੇ ਰੇਲਵੇ ਸਟੇਸ਼ਨ 'ਤੇ ਜਾਂ ਰੇਲ ਲਾਈਨ 'ਤੇ ਲੰਮੇ ਪੈ ਗਏ, ਰੇਲ ਦੇ ਅਗਾੜੀ ਬੈਠ ਗਏ, ਕੁਝ ਸਿੰਘ ਸ਼ਹੀਦ ਹੋ ਗਏ। ਅਖੀਰ ਰੇਲ ਜਿਹੜੀ ਰੁਕ ਗਈ। ਜਦੋਂ ਇੰਨੇ ਸਿੰਘ ਸ਼ਹੀਦ ਹੋ ਗਏ ਜਾਂ ਰੇਲ ਰੋਕ ਲਈ, ਤਾਂ ਇਹ ਵਿਸ਼ਵ ਦੇ ਇਤਿਹਾਸ ਵਿੱਚ ਇੱਕ ਬੜੀ ਵੱਡੀ ਗੱਲ ਸੀ ਕਿ ਇੱਦਾਂ ਦੀ ਕੁਰਬਾਨੀ ਕੋਈ ਵੀ ਨਹੀਂ ਕਿਤੇ ਪੜ੍ਹਨ ਸੁਣਨ ਨੂੰ ਮਿਲਦੀ। ਸਿੱਖਾਂ ਨੇ ਬਹੁਤ ਵੱਡੀ ਕੁਰਬਾਨੀ ਦਿੱਤੀ ਤੇ ਉੱਥੇ ਫਿਰ ਰੇਲ ਵੀ ਰੁਕੀ ਤੇ ਲੰਗਰ ਵੀ ਲੱਗਿਆ ਤੇ ਲੰਗਰ ਚੱਲਿਆ ਵੀ। ਇਸ ਨਾਲ ਪੰਜਾ ਸਾਹਿਬ ਦਾ ਇਤਿਹਾਸ ਜਿਹੜਾ ਜੁੜਿਆ ਆ। ਇਹ ਘਟਨਾ ਤੀਹ ਅਕਤੂਬਰ ਉੱਨੀ ਸੌ ਬਾਈ ਦੀ ਦੱਸੀ ਜਾਂਦੀ ਆ ਇਤਿਹਾਸ ਦੇ ਪੰਨਿਆਂ ਦੇ ਮੁਤਾਬਕ। ਹੋ ਸਕਦਾ ਇੱਕ ਦੋ ਦਿਨ ਅੱਗੇ ਪਿੱਛੇ ਵੀ ਹੋਵੇ। ਇਹ ਸਿੱਖਾਂ ਦੀ ਬਹੁਤ ਵੱਡੀ ਕੁਰਬਾਨੀ ਆ, ਪਰ ਇਹਦੀ ਮੁੱਖ ਦੋਸ਼ੀ ਤੇ ਮੁੱਖ ਵਜ੍ਹਾ ਜਿਹੜੀ ਸੀ ਉਹ ਗੁਰੂ ਕੇ ਬਾਗ ਦਾ ਸੁੰਦਰ ਦਾਸ ਸੀ, ਜਿਹੜਾ ਕਿ ਉਹ ਨਾ ਸਿੱਖ ਸੀ ਨਾ ਮੁਸਲਮਾਨ ਸੀ, ਤਾਂ ਉਹ ਉਹਨੂੰ ਇਹ ਕੰਮ ਨਹੀਂ ਸੀ ਕਰਨਾ ਚਾਹੀਦਾ। ਇਸੇ ਤਰ੍ਹਾਂ ਨਨਕਾਣਾ ਸਾਹਿਬ ਦੇ ਨਾਲ ਵੀ ਜੁੜੀ ਘਟਨਾ ਜਿਹੜੀ ਸੀ, ਉਹ ਵੀ ਬੰਦਾ ਜਿਹੜਾ ਉੱਥੇ ਕਾਬਜ਼ ਸੀ, ਨਾ ਉਹ ਸਿੱਖ ਸੀ ਨਾ ਮੁਸਲਮਾਨ ਸੀ। ਇੱਥੇ ਕਿਸੇ ਧਰਮ ਦੀ ਗੱਲ ਨਹੀਂ ਹੋ ਰਹੀ, ਕਿਸੇ ਹੋਰ ਫਿਰਕੇ ਦੀ ਗੱਲ ਨਹੀਂ ਹੋ ਰਹੀ, ਇੱਥੇ ਸਿਰਫ ਤਾਂ ਸਿਰਫ ਇਤਿਹਾਸਕ ਪੱਖ ਦੀ ਗੱਲ ਹੋ ਰਹੀ ਆ, ਤਾਂ ਕਿ ਸਾਡੀ ਪੀੜ੍ਹੀ ਪੁੱਛ ਲਵੇ ਕਿ ਉਹ ਲੋਕ ਕੌਣ ਕਾਬਜ਼ ਸਨ, ਉਹਨਾਂ ਦਾ ਕੀ ਮਤਲਬ ਸੀ ਸਿੱਖਾਂ ਦੇ ਗੁਰਦੁਆਰਿਆਂ 'ਚ ਕਬਜ਼ਾ ਕਰਨ ਦਾ। ਇਸ ਕਰਕੇ ਮੈਂ ਸਮਝਦਾ ਕਿ ਅੱਜ ਨਵੀਂ ਪੀੜ੍ਹੀ ਸਾਡੀ ਜਿਹੜੀ ਆ ਉਹ ਆਪਣੇ ਇਤਿਹਾਸ ਨੂੰ ਪੜ੍ਹਨ ਲੱਗ ਪਈ, ਸਮਝਣ ਲੱਗ ਪਈ। ਇਹ ਇੱਕ ਬਹੁਤ ਹੀ ਵਧੀਆ ਗੱਲ ਆ। ਆਓ ਰਲ ਮਿਲ ਕੇ ਆਪਣੇ ਇਤਿਹਾਸ ਨੂੰ ਆਪਾਂ ਹੋਰ ਪੜ੍ਹੀਏ, ਸੁਣੀਏ ਤੇ ਇਹਦਾ ਪ੍ਰਚਾਰ ਕਰੀਏ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।